ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਬਲੌਗ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਜੇਕਰ ਆਏ ਤੁਸੀਂ ਚੈਨਲ ਤੇ ਫਸਟ ਟਾਈਮ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਸੀਂ ਜਾ ਰਹੇ ਸੀ ਬਾਜ਼ਾਰ, ਬਾਜ਼ਾਰ ਵੀ ਜਾਣੀ ਜਾ ਰਹੇ ਸੀਗੇ ਮਲੇਰਕੋਟਲੇ, ਤੇ ਅਸੀਂ ਆਏ ਸੀ ਧੂਰੀ ਇੱਥੇ ਭੋਗ ਤੇ, ਤੇ ਉੱਥੋਂ ਸਲਾਹ ਬਣ ਗਈ ਵੀ ਚਲੋ ਆਪਾਂ ਇੱਕ ਰਾਤ ਮੰਮੀ ਕੋਲੇ ਲਾ ਲੈਂਦੇ ਹਾਂ। ਮੰਮੀ ਕੋਲ ਜਦੋਂ ਅਸੀਂ ਗਏ, ਟਾਈਮ ਹਾਲੇ 3, 3:30 ਦਾ ਹੋਇਆ ਸੀਗਾ। ਇਹ ਕਹਿੰਦੇ ਚਲੋ ਆਪਾਂ ਵੀ ਬਾਜ਼ਾਰ ਜਾ ਆਉਂਦੇ ਹਾਂ ਨਾ, ਵੀ ਕੋਟਨ ਦੇ ਸੂਟ ਵਗੈਰਾ ਵੀ ਤੁਸੀਂ ਲੈਣੇ, ਵੀ ਚਲੋ ਆਪਾਂ ਲੈ ਆਉਂਦੇ ਹਾਂ ਨਾ, ਨਾਲ ਤਾਂ ਬੱਚਿਆਂ ਦੇ ਲਈ ਕੁਛ, ਆਪਦੇ ਲਈ ਇੱਕ ਦੋ ਸੂਟ ਮੈਂ ਮੇਰੀ ਮੰਮੀ ਦੇ ਲਈ ਲੈ ਕੇ ਆਉਣੇ ਸੀਗੇ। ਤੇ ਮੈਂ ਕਿਹਾ ਚਲੋ ਆਪਾਂ ਜਾ ਆਉਂਦੇ ਹਾਂ, ਹਾਲੇ ਟਾਈਮ ਦਿਨ ਕਾਨੀ ਕਾਫੀ ਖੜ੍ਹਾ ਸੀਗਾ। ਇਹ ਹੈਗਾ ਬਾਜ਼ਾਰ ਮਲੇਰਕੋਟਲੇ ਦਾ ਹੈ ਨਾ। ਬਹੁਤ ਯਾਨੀ ਜਿਹੜਾ ਇਹ ਬਾਜ਼ਾਰ ਆ, ਕੱਪੜੇ ਦੇ ਨਾਲ ਬਹੁਤ ਜ਼ਿਆਦਾ ਹੈ ਨਾ ਮਸ਼ਹੂਰ ਆ, ਵੀ ਕੱਪੜਾ ਹੈਂਡ ਵਰਕ, ਮਸ਼ੀਨ ਵਰਕ ਜ਼ਿਆਦਾਤਰ ਇੱਥੇ ਕਰਵਾਇਆ ਜਾਂਦਾ ਜਿਹੜਾ ਕੰਮ ਹੈਗਾ। ਤੇ ਜਿਹੜਾ ਇਹ ਵੀਡੀਓ ਇਹ ਹੈਗਾ ਹੋਲੀ ਤੋਂ ਇੱਕ ਦਿਨ ਪਹਿਲਾਂ ਦਾ, ਯਾਨੀ ਹਾਂ, ਹੋਲੀ ਤੋਂ ਇੱਕ ਦਿਨ ਪਹਿਲਾਂ ਦਾ ਵੀਡੀਓ ਹੈਗਾ। ਤੇ ਬਾਜ਼ਾਰ ਬਹੁਤ ਸੋਹਣਾ ਸਜਿਆ ਹੋਇਆ ਸੀ, ਹੋਲੀ ਦੇ ਰਿਲੇਟਡ ਜਿੰਨਾ ਵੀ ਸਮਾਨ ਹੁੰਦਾ ਸਾਰਾ ਸੀਗਾ ਦੁਕਾਨਾਂ 'ਤੇ ਸਜਿਆ ਹੋਇਆ। ਤੁਹਾਨੂੰ ਵੀ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਜ਼ਿੰਦਗੀ ਦੇ ਵਿੱਚ ਤੁਹਾਡੇ ਵੀ ਸਾਰੇ ਰੰਗ ਨੇ ਜਿਹੜੇ ਇੱਦਾਂ ਹੀ ਖਿਲੇ ਰਹਿਣ, ਹਮੇਸ਼ਾ ਤੁਸੀਂ ਹੱਸਦੇ ਵਸਦੇ ਰਹੋ ਅਤੇ ਆਪਦੇ ਪਰਿਵਾਰ ਨਾਲ ਜਿਹੜਾ ਇਹ ਤਿਉਹਾਰ ਆ ਬੜੀ ਧੂਮ ਧਾਮ ਨਾਲ ਮਨਾਓ, ਹੈ ਨਾ। ਤੇ ਆਹ ਦੇਖੋ ਜਿਹੜਾ ਇਹ ਬਾਜ਼ਾਰ ਆ, ਕੱਪੜੇ, ਇਹ ਜਿਹੜੇ ਇਹ ਯਾਨੀ ਕਿ ਰਾਹ ਗਾ, ਇਹ ਰਸਤਾ ਵਾ, ਇਹ ਹੈਗਾ ਕਾਲੀ ਮਾਤਾ ਮੰਦਿਰ ਦੇ ਅੱਗੇ ਬੱਸ ਸਟੈਂਡ ਤੋਂ। ਜਦੋਂ ਕੋਈ ਵੀ ਮੇਰੀ ਭੈਣ ਹੈ ਨਾ, ਕਿਸੇ ਨੇ ਵੀ ਆਉਣਾ, ਕਈ ਵਾਰ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ ਨਾ, ਬੱਸ ਸਟੈਂਡ ਤੋਂ ਬਸ ਇਹ ਸਿੱਧਾ ਕਾਲੀ ਮਾਤਾ ਮੰਦਿਰ ਵਾਲੀ ਜਿਹੜੀ ਸੜਕ ਆ, ਬਸ ਉਹ ਚਲੇ ਜਾਵੇ, ਸਿੱਧਾ ਹੀ ਜਾਣਾ ਆਪਾਂ ਨੇ ਜਿਹੜਾ ਹੈਗਾ ਤੇਲੀਆਂ ਵਾਲਾ ਬਾਜ਼ਾਰ, ਬਸ ਅੱਗੇ ਹੀ ਸ਼ੁਰੂ ਹੋ ਜਾਊਗਾ। ਜ਼ਿਆਦਾਤਰ ਜਿਹੜਾ ਇਹ ਬਾਜ਼ਾਰ ਆ, ਇਹ ਕੱਪੜੇ ਦੇ ਨਾਲ ਮਸ਼ਹੂਰ ਆ, ਤੇਲੀਆਂ ਵਾਲਾ ਬਾਜ਼ਾਰ ਆ ਨਾ, ਸਪੈਸ਼ਲੀ ਕੱਪੜੇ ਨੇ ਜਿਹੜੇ ਸਾਰਾ ਦੁਕਾਨਾਂ ਉੱਥੇ ਹੀ ਨੇ ਸਾਰੀਆਂ। ਹੈਂਡ ਵਰਕ, ਮਸ਼ੀਨ ਵਰਕ ਦਾ ਵੀ ਜਿਹੜਾ ਕੰਮ ਆ ਉਹ ਉੱਥੇ ਹੀ ਹੁੰਦਾ ਗਾ ਸਾਰਾ। ਤੇ ਜਿੰਨੇ ਵੀ ਬੁਟੀਕ ਵਾਲੀਆਂ ਨੇ, ਸਾਰਾ ਕੰਮ ਜਿਹੜਾ ਇੱਥੇ ਮਲੇਰਕੋਟਲੇ ਤੋਂ ਹੀ ਹੁੰਦਾ ਗਾ। ਤੇ ਹੱਥ 'ਚ ਸਫਾਈ ਵੀ ਯਾਨੀ ਬਹੁਤ ਜ਼ਿਆਦਾ ਇੱਥੇ ਦੇ ਕੰਮ ਦੇ ਵਿੱਚ ਹੈ ਨਾ, ਜਿਵੇਂ ਆਪਾਂ ਹੋਰ ਸ਼ਹਿਰਾਂ ਤੋਂ ਕਰਵਾਉਂਦੇ ਹਾਂ ਤੇ ਉਹਨਾਂ ਦੇ ਮੁਕਾਬਲੇ ਇੱਥੇ ਸਫਾਈ ਹੱਥ ਦੇ ਵਿੱਚ ਬਹੁਤ ਜ਼ਿਆਦਾ, ਕੰਮ ਆਪਾਂ ਨੂੰ ਬਹੁਤ ਸਫਾਈ ਨਾਲ ਮਿਲਦਾ ਗਾ। ਤੇ ਅਸੀਂ ਲੈਣ ਆਏ ਸੀ ਬਸ ਕੋਟਨ ਦੇ ਸੂਟ, ਬਸ ਉਹੀ ਜਾ ਰਹੇ ਸੀ ਲੈਣ। ਇੱਥੇ ਸਾਡੇ ਨਾਲ ਬਹੁਤ ਯਾਨੀ ਭੈੜਾ ਐਕਸੀਡੈਂਟ ਹੋ ਗਿਆ ਸੀਗਾ। ਅਸੀਂ, ਇਹਨਾਂ ਦੇ ਪਾਪਾ ਬਸ ਅੱਗੇ ਚਲੇ ਗਏ ਤੇ ਮੈਂ ਕਿਹਾ ਇੱਧਰਲੀ ਸਾਈਡ ਜਾਣਾ ਆਪਾਂ ਨੇ। ਜਦੋਂ ਮੋੜਨ ਲੱਗਿਆ, ਦੇਖੋ ਇੱਧਰਲੀ ਸਾਈਡ ਸਕੂਟਰੀ ਆਈ ਆ, ਦੇਖੋ ਇਹਨੇ ਦੇਖਿਆ ਨਹੀਂ ਹੈਗਾ, ਯਾਨੀ ਮੂਹਰਲੇ ਆਪਣਾ ਜਿਹੜਾ ਸੀਗਾ ਟਾਇਰ ਉਹਦੇ ਵਿੱਚ ਮਾਰੀ ਹੈ ਨਾ। ਉਹ ਵੀ ਡਿੱਗ ਸਕਦੀਆਂ ਸੀ, ਆਪਣਾ ਵੀ ਹੈ ਨਾ ਨੁਕਸਾਨ ਹੋ ਸਕਦਾ ਸੀ। ਬਸ ਅੱਜ ਕੱਲ੍ਹ ਦੇਖ ਕੇ ਵੀ ਨਹੀਂ ਚਲਾਉਂਦੇ ਹੈਗੇ। ਆ ਦੇਖੋ ਜਿਹੜਾ ਇਹ ਸਾਰਾ ਜਿਹੜਾ ਇੱਧਰਲੀ ਸਾਈਡ ਆ, ਸਾਰਾ ਕੱਪੜੇ ਦੀਆਂ ਦੁਕਾਨਾਂ ਨੇ ਸਾਰੀਆਂ ਇੱਥੇ।
ਤੇ ਮੌਲਵੀਆਂ ਦੀਆਂ ਦੁਕਾਨਾਂ ਨੇ, ਕੁਛ ਦੁਕਾਨਾਂ ਇੱਥੇ ਬੰਦ ਵੀ ਸੀਗੀਆਂ ਕਿਉਂਕਿ ਰੋਜ਼ਿਆਂ ਦੇ ਦਿਨ ਨੇ ਹੈ ਨਾ ਜਿਹੜੇ ਚੱਲ ਰਹੇ ਨੇ, ਉਹ ਈਦ ਦੇ ਯਾਨੀ ਮਹੀਨਾ ਹੁੰਦਾ ਹੈ ਨਾ, ਉਹ ਚੱਲ ਰਿਹਾ ਹੈਗਾ। ਉਹਦੇ ਕਰਕੇ ਕੁਛ ਦੁਕਾਨਾਂ ਸ਼ਾਮ ਦੇ ਟਾਈਮ ਬੰਦ ਹੋ ਜਾਂਦੀਆਂ ਨੇਗੀਆਂ, ਕਿ ਸਾਰਾ ਦਿਨ ਦਾ ਉਹ ਕਰਕੇ ਨਾ ਸ਼ਾਮ ਨੂੰ ਰੋਜ਼ੇ ਇਹਨਾਂ ਨੇ ਖੋਲ੍ਹਣੇ ਹੁੰਦੇ ਆ, ਤਾਂ ਕਰਕੇ ਜਿਹੜੇ ਸ਼ੋਪ ਆ ਜਲਦੀ ਬੰਦ ਹੋ ਜਾਂਦੀਆਂ ਨੇ। ਦੇਖੋ, ਇੱਥੇ ਮੈਂ ਰੁਕੀ ਸੀ ਇੱਕ ਸ਼ੋਪ 'ਤੇ, ਤੇ ਮੈਂ ਕਿਹਾ ਚਲੋ ਆਪਾਂ ਇੱਥੇ ਦੇਖਦੇ ਹਾਂ ਕੋਈ ਸੂਟ, ਪਰ ਇੱਥੇ ਮੈਨੂੰ ਨਹੀਂ ਸੀਗੇ ਪਸੰਦ ਆਏ। ਫਿਰ ਆਪਾਂ ਜਾਵਾਂਗੇ ਅੱਗੇ। ਆ ਦੇਖੋ, ਇਹ ਆਈ ਸੀ ਮੈਂ ਨੈਕਸਟ ਸ਼ੋਪ 'ਤੇ। ਆਹ ਦੇਖੋ, ਜਿਹੜਾ ਵਾਈਟ ਯਾਨੀ ਕਿ ਸਟੱਫ ਪਿਆ ਸਾਰਾ ਇਹ ਡਾਈ ਹੋਣ ਵਾਲਾ, ਕਿਸੇ ਵੀ ਆਪਾਂ ਕਲਰ ਦੇ ਵਿੱਚ ਇਹਨੂੰ ਆਪਾਂ ਡਾਈ ਕਰਵਾ ਸਕਦੇ ਹਾਂ ਨਾ। ਬਹੁਤ ਸੋਹਣੀ ਯਾਨੀ ਵੈਰਾਈਟੀ ਸੀਗੀ ਇੱਥੇ। ਮੈਂ ਜ਼ਿਆਦਾਤਰ ਨਹੀਂ ਖੁਲਵਾਈ ਕਿਉਂਕਿ ਮੈਂ ਤਾਂ ਕਾਟਨ ਦੇ ਸੂਟ ਹੀ ਲੈਣੇ ਸੀ, ਫਿਰ ਆਪਾਂ ਨਾ ਖੁਲਵਾ ਕੇ ਉਹਨਾਂ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਅਸੀਂ ਜਾ ਕੇ ਆਏ ਜੀ ਅੱਜ ਮਲੇਰਕੋਟਲੇ। ਪਹਿਲਾਂ ਅਸੀਂ ਗਏ ਸੀਗੇ ਭੋਗ 'ਤੇ ਹੈ ਨਾ ਧੂਰੀ, ਤੇ ਉਸ ਤੋਂ ਬਾਅਦ ਬਸ ਮੈਂ ਇੱਥੇ ਆ ਗਈ ਮੰਮੀ ਕੋਲ। ਮੈਂ ਕਿਹਾ ਚਲੋ ਕੋਲੇ ਆਏ ਆ ਵੀ ਹੈ ਨਾ, ਆਪਾਂ ਰਾਤ ਇੱਥੇ ਲਾ ਲੈਂਦੇ ਹਾਂ ਮੰਮੀ ਕੋਲੇ। ਤੇ ਇੱਥੇ ਸਾਡੀ ਸਲਾਹ ਬਣ ਗਈ ਵੀ ਚਲੋ ਆਪਾਂ ਮਲੇਰਕੋਟਲੇ ਜਾ ਆਉਂਦੇ ਹਾਂ, ਵੀ ਕੱਪੜੇ ਵਗੈਰਾ ਬਹੁਤ ਸੋਹਣੇ ਮਿਲਦੇ ਇੱਥੇ। ਮੈਨੂੰ ਜ਼ਿਆਦਾਤਰ ਮਲੇਰਕੋਟਲੇ ਦੇ ਜਿਹੜੇ ਕੱਪੜੇ ਬਹੁਤ ਪਸੰਦ ਆਉਂਦੇ ਆ। ਤੇ ਇੱਥੇ ਮੈਂ ਲੈਣ ਚਲੀ ਗਈ ਸੀਗੀ ਕੱਪੜੇ ਤੇ ਉਹ ਲੈ ਕੇ ਆਏ ਆਂਗੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਵੇਂ ਦੇ ਸੂਟ ਆ ਜਿਹੜਾ ਲੈ ਕੇ ਆਈ ਆਂਗੀ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸੂਟ ਨੇ ਜਿਹੜੇ ਕਿੱਦਾਂ ਦੇ ਲੱਗੇ।
ਹਾਂਜੀ, ਆਹ ਮੈਂ ਲੈ ਕੇ ਆਈ ਆਂਗੀ ਸ਼ਿਮਰ ਦਾ ਸੂਟ, ਲਾਈਟ ਜਿਹਾ ਕਲਰ ਆ ਇਹ, ਪਿਸਤਾ ਜਿਹਾ ਸ਼ੇਡ ਆ ਬਸ, ਬਟ ਕੈਮਰੇ 'ਚ ਨਾ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈਗਾ। ਇਹ ਮੈਂ ਲੈ ਕੇ ਆਈ ਹਾਂ ਨੂਰ ਦੀ ਮੈਡਮ ਦੇ ਲਈ, ਪੇਂਟ ਕਰਨਾ ਉਹਨਾਂ ਦਾ ਸੂਟ ਇਹ, ਉਹ ਲੈ ਕੇ ਆਈ ਹਾਂ। ਉਸ ਤੋਂ ਬਾਅਦ ਲੈ ਕੇ ਆਈ ਹਾਂ ਮੈਂ ਇਹ ਆਪਣਾ। ਇਹ 'ਚ ਇਹ ਵੀ ਕੈਮਰੇ ਦੇ ਵਿੱਚ ਬਹੁਤ ਲਾਈਟ ਜਿਹਾ ਆ ਰਿਹਾ, ਬਟ ਇਹ ਥੋੜ੍ਹਾ ਜਿਹਾ ਯੈਲੋ ਜਿਹਾ ਸ਼ੇਡ ਹੈਗਾ ਹੈ ਨਾ ਸੂਟ ਦਾ। ਇਹ ਮੈਂ ਤੁਹਾਨੂੰ ਘਰੇ ਜਾ ਕੇ ਖੋਲ੍ਹ ਕੇ ਦਿਖਾਉਂਗੀ, ਆਪਾਂ ਇੱਥੇ ਨਹੀਂ ਇਹ ਖੋਲ੍ਹਦੇ ਹੈਗੇ। ਤੇ ਇੱਕ ਮੈਂ ਲੈ ਕੇ ਆਈ ਹਾਂ ਆਹ ਵਾਲਾ ਸੂਟ, ਕਾਟਨ ਦੇ ਵਿੱਚ ਜਿਹੜਾ ਸਟੱਫ ਆ ਹੈ ਨਾ, ਕਾਟਨ ਦਾ ਸੂਟ ਆ ਨਾ, ਬਹੁਤ ਸੋਹਣਾ ਸਟੱਫ ਆ ਇਹਦਾ, ਬਿਲਕੁਲ ਪੋਲਾ ਜਿਹਾ ਸਟੱਫ ਆ ਜਿਹੜਾ ਇਹ ਸੂਟ ਹੈਗਾ। ਤੇ ਇੱਕ ਮੈਂ ਲੈ ਕੇ ਆਈ ਹਾਂ ਇਹ, ਇਹਨਾਂ ਦੇ ਪਾਪਾ ਦੀ ਪਸੰਦ ਦਾ ਗਾ। ਇਹਨਾਂ ਨੂੰ ਇੱਦਾਂ ਦੇ ਜਿਹੜੇ ਕਲਰ ਨੇ ਬਹੁਤ ਜ਼ਿਆਦਾ ਇਹਨਾਂ ਦੇ ਪਸੰਦ ਨੇ। ਮੈਂ ਜ਼ਿਆਦਾਤਰ ਕੱਪੜੇ ਇਹਨਾਂ ਦੇ ਪਸੰਦ ਦੇ ਲੈਂਦੀ ਹਾਂ। ਤੇ ਇੱਕ ਮੈਂ ਲੈ ਕੇ ਆਈ ਇਹ ਵਾਲਾ ਸ਼ਰਟ ਦਾ ਪੀਸ। ਮੇਰੇ ਕੋਲ ਨਾ ਬੋਟਮ ਪਈ ਹੈਗੀ, ਚਿਕਨ ਦੀ ਬੋਟਮ ਆ ਮੇਰੇ ਕੋਲ ਪਲੇਨ, ਉਹ ਪਈ ਹੈਗੀ ਵਾਈਟ, ਤੇ ਉਹਦੇ ਨਾਲ ਮੈਂ ਲੈ ਕੇ ਆਈ ਇਹ ਮੈਚਿੰਗ ਸ਼ਰਟ ਦਾ ਪੀਸ। ਤੇ ਉਸ ਤੋਂ ਬਾਅਦ ਆਹ ਮੈਂ ਲੈ ਕੇ ਆਈ ਹਾਂ ਦੋ ਸੂਟ ਆਪਣੀ ਮੰਮੀ ਦੇ ਲਈ। ਇੱਕ ਇਹ ਵਾਲਾ, ਇਹਦਾ ਕਲਰ ਮੈਨੂੰ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ, ਪਰ ਇਹ ਥੋੜ੍ਹਾ ਜਿਹਾ ਕੈਮਰੇ ਵਿੱਚ ਡਾਰਕ ਆ ਰਿਹਾ, ਇਹ ਥੋੜ੍ਹਾ ਜਿਹਾ ਲਾਈਟ ਆ। ਇੱਕ ਮੈਂ ਲੈ ਕੇ ਆਈ ਹਾਂ ਆਹ ਵਾਲਾ ਉਹਨਾਂ ਦੇ ਲਈ। ਇਹਦੇ ਵਿੱਚ ਬਰੀਕ ਬਰੀਕ ਪੱਤੀਆਂ ਬਣੀਆਂ ਹੋਈਆਂ ਨੇ। ਕਾਟਨ ਦਾ ਸਾਰਾ ਸਟੱਫ ਆ ਜਿਹੜਾ ਕਾਟਨ ਦੇ ਵਿੱਚ ਹੀ ਹੈਗਾ, ਵੀ ਗਰਮੀ ਦੇ ਵਿੱਚ ਆ ਨਾ ਪਾਉਣ 'ਚ ਵਧੀਆ ਰਹੇ ਜਿਹੜਾ ਇਹ ਸੂਟ ਹੈਗਾ।
ਆ ਦੇਖੋ, ਇੱਧਰ ਨੂਰ ਆਪਣਾ ਫਿਰ ਰਿਹਾ। ਨੂਰ ਲਈ ਮੈਂ ਲੈ ਕੇ ਗਈ ਮੈਂ ਇਹ ਬਲੂਨਸ। ਨੂਰ ਰਹਿ ਗਈ ਸੀ ਘਰੇ ਮੰਮੀ ਕੋਲੇ। ਕੁਛ ਨਹੀਂ ਕਹਿੰਦਾ ਬੱਚੇ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਖਾਈ, ਕੀ ਲੈ ਕੇ ਆਇਆ ਤੂੰ? ਕੀ ਹੈ ਇਹ?
ਬਲੂਨ।
ਬਲੂਨ ਤੇ ਹੋਰ? ਅੱਛਾ, ਚੱਪਲਾਂ ਦੇਖ ਉੱਪਰ ਰੱਖ ਛੱਡੀਆਂ। ਹੋ ਗਿਆ ਤੂੰ ਤਿਆਰ ਜਾਣ ਨੂੰ? ਦੇਖੋ ਜੀ, ਪਿਚਕਾਰੀ ਲੈ ਕੇ ਆਇਆ ਨੂਰ। ਸੀਟੀ। ਲਿਫਾਫੇ 'ਚ ਪਾ ਰੱਖਿਆ ਦੇਖੇ ਇਹਨੇ ਸਾਰੇ। ਇੱਧਰ ਮੰਮੀ ਬਣਾ ਰਹੇ ਨੇ ਰੋਟੀ। ਬਸ ਆਪਾਂ ਹੁਣ ਚੱਲਦੇ ਆਂਗੇ, ਪਰ ਮੈਂ ਹਲੇ ਤਿਆਰ ਹੋਣ ਵਾਲੀ ਰਹਿੰਦੀ ਹਾਂ। ਲੈ ਕੇ ਆਇਆ ਨੂਰ ਕਲਰ। ਤੇ ਆਪਾਂ ਇੱਥੇ ਹੀ ਕਰਦੇ ਹਾਂ ਆਪਣੀ ਵੀਡੀਓ the and, ਤੇ ਚੈਨਲ ਨੂੰ ਤੁਸੀਂ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।